ਮੱਕਾ ਮਦੀਨਾ ਦੀ ਧਰਤੀ ਦੇ ਉੱਤੇ ਇੱਕ ਬੱਸ ਐਕਸੀਡੈਂਟ ਹੁੰਦਾ ਹੈ, ਬੱਸ ਦਾ ਤੇਲ ਦੇ ਟੈਂਕਰ ਨਾਲ, ਤੇ ਉਸ ਬੱਸ ਦੇ ਵਿੱਚ ਜ਼ਿਆਦਾਤਰ ਭਾਰਤੀ ਯਾਤਰੀ ਸਵਾਰ ਸੀ, ਜਿਨ੍ਹਾਂ ਚੋਂ ਪੰਤਾਲੀ ਦੀ ਮੌਤ ਹੋ ਗਈ। ਛਿਆਲੀ ਲੋਕ ਉਸ ਬੱਸ ਸਵਾਰ ਸੀ ਤੇ ਬੱਸ ਮੱਕੇ ਤੋਂ ਮਦੀਨਾ ਵੱਲ ਜਾ ਰਹੀ ਸੀ ਤੇ ਉਸ ਬੱਸ ਦੇ ਵਿੱਚ ਡਰਾਈਵਰ ਤੋਂ ਇਲਾਵਾ ਬਾਕੀ ਸਾਰਿਆਂ ਦੀ ਮੌਤ ਹੋ ਗਈ ਹੈ। ਬਹੁਤ ਦੁਖਦਾਈ ਖਬਰ ਹੈ। ਖਬਰ ਅਨੁਸਾਰ ਉਮਰਾ ਦੇ ਲਈ ਜਾ ਰਹੀ ਬੱਸ ਡੀਜ਼ਲ ਟੈਂਕਰ ਨਾਲ ਟਕਰਾਈ ਤੇ ਸਿਰਫ ਡਰਾਈਵਰ ਹੀ ਜਿੰਦਾ ਬਚਿਆ। ਸਾਊਦੀ ਅਰਬ ਵਿੱਚ ਸੋਮਵਾਰ ਦੇਰ ਰਾਤ ਇੱਕ ਭਿਆਨਕ ਸੜਕ ਹਾਦਸੇ ਵਿੱਚ ਪੰਤਾਲੀ ਭਾਰਤੀਆਂ ਦੀ ਮੌਤ ਹੋ ਗਈ। ਮੱਕਾ ਤੋਂ ਮਦੀਨਾ ਜਾਣ ਵਾਲੀ ਇਸ ਬੱਸ ਦੇ ਵਿੱਚ ਡੀਜ਼ਲ ਟੈਂਕਰ ਦੇ ਨਾਲ ਟਕਰਾਉਣ ਕਰਕੇ ਇਹ ਹਾਦਸਾ ਵਾਪਰਿਆ ਤੇ ਅੱਗ ਲੱਗ ਗਈ। ਮ੍ਰਿਤਕਾਂ 'ਚ ਅਠਾਰਾਂ ਮਹਿਲਾਵਾਂ, ਸਤਾਰਾਂ ਮਰਦ ਤੇ ਦਸ ਬੱਚੇ ਸ਼ਾਮਲ ਨੇ। ਜਾਣਕਾਰੀ ਦੇ ਮੁਤਾਬਕ ਹਾਦਸੇ ਵਿੱਚ ਸਿਰਫ ਬੱਸ ਦਾ ਡਰਾਈਵਰ ਹੀ ਜਿੰਦਾ ਬਚਿਆ। ਹੈਦਰਾਬਾਦ ਹੈਦਰਾਬਾਦ ਪੁਲਿਸ ਦੇ ਮੁਤਾਬਕ ਨੌਂ ਨਵੰਬਰ ਨੂੰ ਚੁਰੰਜਾ ਲੋਕ ਹੈਦਰਾਬਾਦ ਤੋਂ ਸਾਊਦੀ ਅਰਬ ਗਏ ਸੀ। ਉਹ ਤੇਈ ਨਵੰਬਰ ਨੂੰ ਵਾਪਸ ਆਉਣ ਵਾਲੇ ਸਨ। ਇਹਨਾਂ ਚੋਂ ਚਾਰ ਲੋਕ ਐਤਵਾਰ ਨੂੰ ਕਾਰ ਦੇ ਰਾਹੀਂ ਅਲੱਗ ਮਦੀਨਾ ਗਏ ਤੇ ਉਹ ਚਾਰ ਲੋਕ ਬਾਹਰ ਹੋ ਗਏ ਇਹਨਾਂ ਚੁਰੰਜਾ ਚੋਂ, ਤੇ ਉਹਦੇ ਵਿੱਚ ਕਹਿੰਦੇ ਕਿ ਚਾਰ ਲੋਕ ਮੱਕਾ 'ਚ ਰੁਕ ਗਏ, ਚਾਰ ਲੋਕ ਉਹ ਬਾਹਰ ਹੋ ਗਏ ਤੇ ਇੰਜ ਛਿਆਲੀ ਲੋਕ ਬੱਸ 'ਚ ਰਹਿ ਗਏ। ਮ੍ਰਿਤਕਾਂ ਦੇ ਵਿੱਚ ਜ਼ਿਆਦਾਤਰ ਲੋਕ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ। ਹਾਦਸਾ ਮਦੀਨਾ ਤੋਂ ਲਗਭਗ ਪੱਚੀ ਕਿਲੋਮੀਟਰ ਦੂਰ ਵਾਪਰਿਆ ਤੇ ਭਾਰਤੀ ਸਮੇਂ ਅਨੁਸਾਰ ਇਹ ਲੰਘੀ ਰਾਤ ਕਰੀਬ ਡੇਢ ਵਜੇ ਵਾਪਰਿਆ।